ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸਰਣਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ, ਵਾਹਿਗੁਰੂ ਪਰਮਾਤਮਾ ਜੀ ਨੇ ਕਿਰਪਾ ਕਰਕੇ ਮਨੁੱਖਾ ਦੇਹੀ ਦਿੱਤੀ ਆ। ਮਨੁੱਖਾ ਦੇਹੀ ਨੂੰ ਸਫਲ ਕਰਨ ਵਾਸਤੇ ਸਤਿਗੁਰੂ ਜੀ ਉਪਦੇਸ਼ ਕਰਦੇ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵਹਿ ਬਾਸ। ਸਾਧ ਸੰਗਤ, ਬਾਣੀ ਦੇ ਵਿੱਚ ਜਨਮ ਮਰਨ ਆਵਾ ਗਵਣ ਆਦਿ ਬਹੁਤ ਨਾਮ ਹਨ, ਪਰ ਇਹ ਹੈ ਕੀ ਆ? ਜੀਵ ਕਿਸੇ ਭਰਮ ਦੇ ਵਿੱਚ ਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਬਾਣੀ ਦੇ ਵਿੱਚ ਜੋ ਵੀ ਉਪਦੇਸ਼ ਹੈ ਸਾਰਾ ਮਨੁੱਖਾਂ ਵਾਸਤੇ ਹੀ ਆ। ਜੋ ਵੀ ਸੇਵਾ ਸਿਮਰਨ, ਦਾਨ ਪੁੰਨ, ਭਲਾ ਪਰਉਪਕਾਰ, ਸਤਸੰਗ, ਯਾਤਰਾ, ਇਹ ਸਭ ਮਨੁੱਖਾਂ ਵਾਸਤੇ ਹੀ ਆ, ਪਸ਼ੂਆਂ ਵਾਸਤੇ ਨਹੀਂ ਹੈਗੀ। ਮਨੁੱਖ ਨੂੰ ਹੀ ਕਿਹਾ ਜਾਂਦਾ ਕਿ ਭਾਈ ਤੂੰ ਮਨੁੱਖ ਬਣ ਜਾ, ਤੂੰ ਬੰਦਾ ਬਣ ਜਾ। ਪਸ਼ੂ ਨੂੰ ਨਹੀਂ ਕਿਹਾ ਜਾਂਦਾ ਕਿ ਤੂੰ ਪਸ਼ੂ ਬਣ ਜਾ, ਕਿਉਂਕਿ ਸਾਧ ਸੰਗਤ ਉਹ ਪ੍ਰਕਿਰਤੀ ਦੇ ਅਨੁਸਾਰ ਜੀਂਦਾ, ਪ੍ਰਕਿਰਤੀ ਦੇ ਅਨੁਸਾਰ ਹੀ ਉਹ ਖਾਂਦਾ, ਦੂਜੀ ਚੀਜ਼ ਨਹੀਂ ਉਹ ਖਾਂਦਾ। ਜੋ ਪਰਮਾਤਮਾ ਨੇ ਨਿਰਧਾਰਤ ਕਰ ਦਿੱਤੀ ਹੈ ਉਹੀ ਉਹਨੇ ਖਾਣੀ ਹੈ। ਭੁੱਖਾ ਮਰ ਜੂ, ਪਰ ਸ਼ੇਰ ਜਿਹੜਾ ਉਹਨੂੰ ਮਾਸ ਖਾਣਾ ਨਿਰਧਾਰਤ, ਉਹ ਮਾਸ ਹੀ ਖਾਊਗਾ, ਉਹ ਘਾਹ ਨਹੀਂ ਖਾਊਗਾ। ਗਾਂ ਜਿਹੜੀ ਆ ਉਹ ਘਾਹ ਹੀ ਖਾਊਗੀ, ਉਹ ਮਾਸ ਨਹੀਂ ਖਾਊਗੀ।
ਪਰ ਮਨੁੱਖ ਹੀ ਐਸਾ ਜਿਹੜਾ ਸਭ ਕੁਝ ਖਾ ਜਾਂਦਾ। ਉਹ ਸ਼ੇਰ ਦਾ ਭੋਜਨ ਵੀ ਖਾ ਜਾਂਦਾ, ਗਾਂ ਦਾ ਭੋਜਨ ਵੀ ਖਾ ਜਾਂਦਾ, ਏਡਾ ਬੇਲਗਾਮ ਆ। ਇਸੇ ਕਰਕੇ ਹੀ ਇਹ ਬੇਲਗਾਮ ਹੋਣ ਕਰਕੇ ਹੀ ਜਿੰਨੇ ਵੀ ਹਸਪਤਾਲ ਆ, ਇਹ ਸਾਰੇ ਮਨੁੱਖਾਂ ਦੇ ਹੀ ਹਸਪਤਾਲ ਆ। ਪਸ਼ੂਆਂ ਦਾ ਹਸਪਤਾਲ ਤੇ ਬਹੁਤ ਵਿਰਲਾ ਹੀ ਹੁੰਦਾ, ਕਿਉਂਕਿ ਉਹ ਬਿਮਾਰ ਹੀ ਨਹੀਂ ਹੁੰਦੇ। ਬਿਮਾਰੀ ਜਿਹੜੀ ਹੈਗੀ ਆ, ਇਹ ਮਨੁੱਖ ਦੇ ਜ਼ਿਆਦਾਤਰ 95% ਬਿਮਾਰੀਆਂ ਜਿੰਨੀਆਂ ਵੀ ਆ ਆਹਾਰ ਤੋਂ ਹੁੰਦੀਆਂ, ਗਲਤ ਆਹਾਰ ਖਾਣਾ। ਅਤੇ ਜਿੰਨੇ ਝਗੜੇ ਆ ਉਹ ਸਾਰੇ ਗਲਤ ਵਿਵਹਾਰ ਤੋਂ ਹੁੰਦੇ ਆ। ਪਸ਼ੂਆਂ ਦਾ ਕਿਸੇ ਦੇ ਨਾਲ ਕੋਈ ਝਗੜਾ ਹੀ ਨਹੀਂ ਗਾ, ਇਸ ਕਰਕੇ ਅਤੇ ਉਹਨਾਂ ਦਾ ਗਲਤ ਵਿਵਹਾਰ ਨਹੀਂ ਕਿਸੇ ਦੇ ਨਾਲ, ਅਤੇ ਨਾ ਹੀ ਉਹ ਉਹਨਾਂ ਦਾ ਗਲਤ ਆਹਾਰ ਆ, ਇਸ ਕਰਕੇ ਨਾ ਹੀ ਬਿਮਾਰ ਹੁੰਦੇ ਆ। ਮਨੁੱਖ ਦਾ ਹੀ ਆਹਾਰ ਵਿਗੜਿਆ, ਮਨੁੱਖ ਦਾ ਹੀ ਵਿਵਹਾਰ ਵਿਗੜਿਆ। ਇਹੋ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਅੱਗੇ ਜ਼ਮੀਨ ਕੁਰੰਗਾ। ਇਹ ਜੀਵ ਤੂੰ ਹਿਸਾਬ ਲਾ ਲਾ ਕਿ ਤੂੰ ਕਈ ਜੂਨਾਂ ਜਿਹੜੀਆਂ ਹੈਗੀਆਂ ਉਹ ਕੀੜੇ ਪਤੰਗਿਆਂ ਦੀਆਂ ਭੁਗਤ ਕੇ ਆਇਆ। ਅਤੇ ਇਹ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲੇ ਦੇਸ਼ ਅਰੀਆ, ਕਿ ਹੁਣ ਤੈਨੂੰ ਮਨੁੱਖਾ ਦੇਹੀ ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਮਿਲੀ ਆ, ਦੇਹ ਨੂੰ ਸ਼ਿੰਗਾਰਨ ਵਾਸਤੇ ਮਿਲੀ ਆ, ਕੁਛ ਚੰਗਾ ਕਰਨ ਵਾਸਤੇ ਮਿਲੀ ਆ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਜਨਮ ਜਨਮ ਭਰਮਤ ਫਿਰਿਓ। ਸਾਧ ਸੰਗਤ, ਮਨੁੱਖ ਦੇ ਮਨ ਦੇ ਵਿੱਚ ਜਿੰਨੇ ਵੀ ਪਸ਼ੂ ਪੰਛੀ ਨੇ, ਇਹ ਸਾਰਿਆਂ ਦੇ ਸੁਭਾਅ ਆ, ਇਹ ਸਾਰੇ ਸੰਸਕਾਰ ਜਿੰਨੇ ਵੀ ਨੇ ਪਸ਼ੂਆਂ ਪੰਛੀਆਂ ਦੇ, ਸਾਰੇ ਹੀ ਮਨੁੱਖ ਦੇ ਅੰਦਰ ਆ। ਇਸੇ ਕਰਕੇ ਹੀ ਮਹਾਰਾਜ ਕਹਿੰਦੇ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ, ਕਿ ਭਾਈ ਤੂੰ ਮਨੁੱਖਾ ਨਾਂ ਹੀ ਰੱਖਿਆ ਹੋਇਆ, ਪਰ ਕਰਤੂਤਾਂ ਤੇਰੀਆਂ ਪਸ਼ੂਆਂ ਵਾਲੀਆਂ ਹੀ ਆ। ਤੋ ਸਿਮਰਨ ਅਭਿਆਸ ਕਰਕੇ ਇੱਕ ਇੱਕ ਜਿਹੜਾ ਬੁਰਾ ਸੰਸਕਾਰ ਆ ਪਸ਼ੂਆਂ ਵਾਲਾ, ਉਸ ਸੁਭਾਅ ਨੂੰ ਕੱਢ ਦੇਣਾ ਇੱਕ ਇੱਕ ਕਰਕੇ, ਤੇ ਜਦੋਂ ਸਾਰੇ ਨਿਕਲ ਜਾਣਗੇ ਤੇ ਬਾਕੀ ਜਿਹੜਾ ਬਚਿਆ ਉਹ ਪਰਮਾਤਮਾ ਦਾ ਰੂਪ ਹੁੰਦਾ, ਉਹ ਪਰਮਾਤਮਾ ਦਾ ਸਰੂਪ ਹੁੰਦਾ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਫੇਰ ਹੀ ਆਪਣਾ ਜਿਹੜਾ ਅਸਲੀ ਸਰੂਪ ਆ ਉਹ ਪਛਾਣਿਆ ਜਾਂਦਾ। ਜਦੋਂ ਇਹ ਨਕਲੀ ਜਿਹੜੇ ਪਸ਼ੂਆਂ ਦੇ ਸੁਭਾਅ ਧਾਰਨ ਕੀਤੇ, ਜਦੋਂ ਉਹ ਛੱਡ ਦਿੰਦਾ।
ਤੋ ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਇਹ ਚਮੜੀ ਜਿਹੜੀ ਹੈਗੀ ਆ ਇਹਨੇ ਤੇ ਮਨੁੱਖਾਂ ਵਾਲੀ ਆ, ਪਰ ਹੈਗਾ ਇਹ ਹਿੰਸਕ ਪ੍ਰਾਣੀ ਆ। ਇਹਦੇ ਵਿੱਚ ਹੀ ਕਾਮ ਕ੍ਰੋਧ, ਜਿੰਨੇ ਵੀ ਨਿੰਦਿਆ ਚੁਗਲੀ ਦੇ ਜਿੰਨੇ ਵੀ ਬੁਰੇ ਸੰਸਕਾਰ ਨੇ, ਇਹ ਸਾਰੇ ਹੀ ਇਹਦੇ ਵਿੱਚ ਉਹ ਦੂਸਰੀਆਂ ਜੂਨਾਂ ਵਾਂਗੂ ਹੀ ਕੰਮ ਕਰਦੇ ਆ। ਸਾਧ ਸੰਗਤ, ਜਿੰਨਾ ਵੀ ਇਹ ਕਾਮ ਕ੍ਰੋਧ, ਨਿੰਦਿਆ ਚੁਗਲੀ, ਈਰਖਾ ਬਖੀਲੀ, ਰਾਗ ਦਵੇਸ਼ ਆ, ਇਹ ਸਾਰਾ ਹੀ ਮਨੁੱਖ ਦਾ ਜਿਹੜਾ ਸੁਭਾਅ ਆ, ਇਹ ਪਸ਼ੂਆਂ ਵਾਲਾ, ਜੂਨਾਂ ਵਾਲਾ। ਤੋ ਸਮਝੋ ਕਿ ਉਹਦਾ ਸਰੀਰ ਜਿਹੜਾ ਹੈਗਾ ਉਹ ਮਨੁੱਖਾਂ ਵਾਲਾ, ਪਰ ਅੰਦਰ ਉਹੋ ਹੀ ਪਸ਼ੂਆਂ ਵਾਲਾ ਹੀ ਸੁਭਾਅ ਆ, ਪਸ਼ੂ ਹੀ ਆ। ਬਿਨ ਬੂਝੇ ਪਸ਼ਢੋਰ, ਕਹਿੰਦੇ ਜੇ ਤੂੰ ਅਸਲੀ ਸਰੂਪ ਨੂੰ, ਆਪਣੇ ਅਸਲੀ ਗੁਣ ਨੂੰ ਪਛਾਣ ਲਵੇਂਗਾ ਤਾਂ ਫੇਰ ਹੀ ਤੂੰ ਪਰਮਾਤਮਾ ਦਾ ਰੂਪ ਆ, ਮਨੁੱਖ ਆ, ਨਹੀਂ ਤੇ ਫੇਰ ਤੂੰ ਪਸ਼ੂ ਆ। ਉਹ ਵੀ ਜਿੰਨਾ ਮਨੁੱਖ ਪਸ਼ੂ ਆ, ਉਹ ਵੀ ਨਿਖਿੱਧ ਪਸ਼ੂ ਆ। ਤੋ ਮਹਾਰਾਜ ਕਹਿੰਦੇ ਕਿ ਲੱਖ 84 ਜੂਨ ਉਪਾਈ ਮਾਨਸ ਕੋ ਪ੍ਰਭ ਦੀ ਵਡਿਆਈ। ਇਹ ਮਨੁੱਖ ਨੂੰ ਹੀ ਵਡਿਆਈ ਮਿਲਦੀ ਆ ਕਿ ਉਹ ਕੁਛ ਕਰ ਲਵੇ, ਕਿਉਂਕਿ ਜਿਹੜੇ ਜਾਨਵਰ ਆ ਉਹ ਕੁਛ ਕਰ ਨਹੀਂ ਸਕਦੇ, ਉਹ ਕਰਮਬੱਧ ਹੁੰਦੇ ਆ। ਉਹਨਾਂ ਨੇ ਉਹ ਕੁਛ ਹੀ ਕਰਨਾ ਜਿਹੜਾ ਪਰਮਾਤਮਾ ਨੇ ਉਹਨਾਂ ਨੂੰ ਨਿਰਧਾਰਤ ਕਰ ਦਿੱਤਾ। ਖਾ ਲਿਆ, ਪੀ ਲਿਆ, ਸੌਂ ਲਿਆ, ਭੋਗ ਲਿਆ। ਪਰ ਮਨੁੱਖ ਇੱਕ ਐਸਾ ਜਿਹੜਾ ਸਾਰੀ ਸ੍ਰਿਸ਼ਟੀ ਦੀ ਪਾਲਣਾ ਕਰਦਾ। ਸਾਧ ਸੰਗਤ, ਜਿਹੜਾ ਆਵਾਗਮਨ ਆ, ਇਹਦੇ ਬਾਰੇ ਬਹੁਤ ਗੁਰਬਾਣੀ ਦੇ ਵਿੱਚ ਆਉਂਦਾ ਕਿ ਜੀਵ ਆਵਾਗਮਨ ਦੇ ਵਿੱਚ ਆ। ਤੋ ਸਾਧ ਸੰਗਤ, ਇਹ 84 ਲੱਖ ਜੂਨਾਂ ਕੀ ਆ, ਇਹ ਆਵਾਗਮਨ ਕੀ ਆ? ਸਾਧ ਸੰਗਤ, ਆਵਾ ਦਾ ਮਤਲਬ ਹੁੰਦਾ ਆਉਣਾ ਔਰ ਗਮਨ ਦਾ ਮਤਲਬ ਹੁੰਦਾ ਜਾਣਾ। ਜਿਸ ਤਰ੍ਹਾਂ ਜਦੋਂ ਜੀਵ ਪੋਜ਼ੀਟਿਵ ਹੁੰਦਾ, ਜਦੋਂ ਜੀਵ ਪ੍ਰਸੰਨ ਹੁੰਦਾ, ਤੇ ਉਦੋਂ ਸਮਝ ਲਓ ਕਿ ਆਵਾ ਵਾ, ਉਦੋਂ ਸਮਝ ਲਓ ਜੀਵਨ ਆ। ਤੇ ਜਦੋਂ ਨੈਗੇਟਿਵ ਹੁੰਦਾ, ਜਦੋਂ ਮਨੁੱਖ ਨਿਰਾਸ਼ ਹੁੰਦਾ, ਨੈਗੇਟਿਵ ਹੁੰਦਾ, ਤੇ ਉਦੋਂ ਸਮਝ ਲਓ ਕਿ ਗਵਨ ਆ, ਉਦੋਂ ਸਮਝ ਲਓ ਕਿ ਮਰਨਾ, ਉਦੋਂ ਜੀਵਨ ਮ੍ਰਿਤਿੂ ਆ, ਉਦੋਂ ਸਮਝ ਲਓ ਦੁਨੀਆ ਵਿੱਚ ਹੈ ਨਹੀਂ, ਜੀਵਨ ਦੇ ਵਿੱਚ ਹੈ ਨਹੀਂ, ਇਹ ਗੈਰ ਹਾਜ਼ਰ ਆ।
ਤੋ ਸਾਧ ਸੰਗਤ, ਕਬੂ ਸੋਗ ਰੰਗ ਹਸੇ, ਕਬੂ ਨਿੰਦ ਚਿੰਦ ਵਿਵਹਾਰ, ਕਬੂ ਊਪ ਆਕਾਸ ਪਿਆਲ, ਕਬੂ ਹੋਏ ਬਹਿ ਬੜ ਰਾਜਾ, ਕਬੂ ਭਿਖਾਰੀ ਨੀਚ ਕਾ ਸਾਜਾ। ਜਦੋਂ ਸਮਝਦਾ ਕਿ ਮੈਂ ਭਿਖਾਰੀ ਹਾਂ, ਉਦੋਂ ਸਮਝ ਲਓ ਕਿ ਇਹ ਮ੍ਰਿਤੂ ਆ। ਜਦੋਂ ਸਮਝ ਲੈਂਦਾ ਕਿ ਮੈਂ ਤੇ ਰਾਜਾ, ਉਦੋਂ ਸਮਝ ਲਓ ਜੀਵਨ ਦੇ ਵਿੱਚ ਹੈਗਾ। ਕਈ ਵਾਰ ਜੀਵਨ ਦੇ ਵਿੱਚ ਪ੍ਰਸੰਨ ਹੁੰਦਾ, ਕਈ ਵਾਰੀ ਨਿਰਾਸ਼ ਹੁੰਦਾ। ਜਦੋਂ ਜੀਵਨ 'ਚ ਪ੍ਰਸੰਨਤਾ ਹੁੰਦੀ ਹੈ ਉਦੋਂ ਇਹ ਜੀਵਨ ਆ, ਜਦੋਂ ਇਹ ਨਿਰਾਸ਼ ਹੁੰਦਾ ਉਦੋਂ ਮ੍ਰਿਤੂ ਆ। ਤੋ ਸਾਧ ਸੰਗਤ, ਇਹ ਜਿਹੜੀ ਭਟਕਣਾ ਹੁੰਦੀ ਹੈ ਨਾ, ਭਟਕਣਾ ਇਹੋ ਹੀ ਜੰਮ ਦਾ ਰੂਪ ਹੁੰਦਾ, ਮੌਤ ਦਾ ਰੂਪ ਹੁੰਦਾ, ਜਿਹੜਾ ਕਿ ਜੀਵ ਨੂੰ ਮੌਤ ਤੋਂ ਪਹਿਲਾਂ ਹੀ ਲੈ ਜਾਂਦਾ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਜਿਹੜਾ 84 ਲੱਖ ਜੂਨਾਂ ਜਨਮ ਜਨਮ ਭਰਮਤ ਰਹਿਓ। ਇਹ 84 ਸ਼ਬਦ ਜਿਹੜਾ ਇਹ ਬਹੁਤ ਮਸ਼ਹੂਰ ਹੈ, 84 ਲੱਖ। ਨਾ ਤੇ 83 ਆ ਤੇ ਨਾ ਇਹ 85 ਆ, 84 ਕਿਉਂ ਆ? ਜੋ ਵਾਹਿਗੁਰੂ ਪਰਮਾਤਮਾ ਜੀ ਨੇ ਸਮਝਾਇਆ ਉਹ ਮੈਂ ਦੱਸ ਰਿਹਾ ਕਿ ਇਹ ਜਿਹੜਾ 84 ਆ, 84, ਸਾਧ ਸੰਗਤ, ਇਹ ਅੱਖਰਾਂ ਦਾ ਇਹ ਸ਼ਬਦ ਨਹੀਂ ਹੈਗਾ, ਲੇਕਿਨ ਇਹ ਮਸ਼ਹੂਰ ਕਰ ਦਿੱਤਾ। ਜਿੱਥੇ ਵੀ ਲਿਖਿਆ ਹੁੰਦਾ 84 ਲਿਖਿਆ ਹੁੰਦਾ, 84 ਲੱਖ ਦਾ ਚੱਕਰ। ਪਰ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਦੱਸਦੇ ਆ ਕਿ ਇਹ 84 ਜਿਹੜਾ ਹੈਗਾ ਇਹ ਅੱਖਰਾਂ ਦਾ ਨਹੀਂ ਹੈਗਾ, 84 ਨਹੀਂ ਹੈਗਾ। ਇਹਦੇ ਪਿੱਛੇ ਇੱਕ ਰਹੱਸ ਆ। ਉਹ ਇਹ ਰਹੱਸ ਆ ਕਿ 84 ਦਾ ਮਤਲਬ ਹੁੰਦਾ ਚਰ ਪਲੱਸ ਸੀ। ਚਰ ਕਹਿੰਦੇ ਨੇ ਸੰਸਕ੍ਰਿਤੀ ਵਿੱਚ ਚੱਲਣ ਨੂੰ, ਜਿੱਦਾਂ ਆਪਾਂ ਕਹਿੰਦੇ ਆ ਚੱਲ, ਇਹਦਾ ਸੰਸਕ੍ਰਿਤੀ ਵਿੱਚ ਕਹਿੰਦੇ ਆ ਚਰ। ਤੋ 84 ਦਾ ਮਤਲਬ ਚਰਾ ਪਲੱਸ ਸੀ, ਯਾਨੀ ਕਿ ਚੱਲਿਆ ਸੀ ਪਰ ਮੈਂ ਮੰਜ਼ਿਲ ਤੇ ਨਹੀਂ ਪਹੁੰਚਿਆ। 84 ਦਾ ਮਤਲਬ ਚੱਲਾ ਸੀ, ਚਰ ਸੀ, ਚੱਲਾ ਸੀ, ਪਰ ਮੰਜ਼ਿਲ ਤੇ ਨਹੀਂ ਪਹੁੰਚਿਆ। ਸਾਧ ਸੰਗਤ, ਇਹੋ ਹੀ ਸਭ ਤੋਂ ਵੱਡਾ ਦੁੱਖ ਹੁੰਦਾ ਕਿ ਜਿਹੜਾ ਮਨੁੱਖ ਆਪਣੀ ਮੰਜ਼ਿਲ ਤੇ ਨਾ ਪਹੁੰਚੇ। ਸਹਿਸ ਖਟੇ ਲਾ ਕੋਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ।
ਅਨਿਕ ਭੋਗ ਵਿਖਿਆ ਕੇ ਕਰੇ, ਨਹਾ ਤ੍ਰਿਪਤਾਵੇ ਖਪ ਖਪ ਮਰੇ। ਮਹਾਰਾਜ ਕਹਿੰਦੇ ਆ ਕਿ ਬੰਦਾ ਕਮਾਈ ਕਰਦਾ, ਸੰਤੁਸ਼ਟੀ ਵਾਸਤੇ ਕਰਦਾ, ਵਿਸ਼ਰਾਮ ਵਾਸਤੇ ਕਰਦਾ, ਪਰ ਕਹਿੰਦੇ ਆ ਕਿ ਅਰਬ ਖਰਬ ਮਾਇਆ ਮਿਲੇ ਸੁਤੇ ਅਸਤ ਕੋ ਰਾਜ, ਤੁਲਸੀ ਹਰ ਕੇ ਨਾਮ ਬਿਨ ਸਭੇ ਨਰਕਾ ਸਾਜ। ਕਹਿੰਦੇ ਸਹਿਸ ਖਟੇ, 100 ਖਟਦਾ ਤੇ 1000 ਦੀ ਭਟਕਣਾ, 1000 ਖਟਦਾ ਲੱਖ ਦੀ ਭਟਕਣਾ, ਲੱਖ ਖਟਦਾ ਤੇ ਕਰੋੜ ਦੀ ਭਟਕਣਾ, ਕਰੋੜ ਖੱਟਦਾ ਤੇ ਅਰਬ ਦੀ ਭਟਕਣਾ। ਇਹ ਭਟਕਣਾ ਜਿਹੜੀ ਹੈਗੀ ਆ, ਇਹਨੂੰ ਸ਼ਾਂਤੀ ਨਹੀਂ ਆਉਣ ਦਿੰਦੀ ਤੇ ਇਹ ਹਰ ਵੇਲੇ ਹੀ ਦੁਖੀ ਰਹਿੰਦਾ, ਮੰਜ਼ਿਲ 'ਤੇ ਆਪਣੇ ਵਿਸ਼ਰਾਮ ਮੰਜ਼ਿਲ 'ਤੇ ਨਹੀਂ ਪਹੁੰਚਦਾ। ਇਸੇ ਕਰਕੇ ਹੀ ਮਹਾਰਾਜ ਨੇ ਆਖਿਆ ਕਿ ਭਾਈ ਮੈਂ ਸੁੱਖ ਲੈਣ ਵਾਸਤੇ ਚੱਲਿਆ ਸੀ, ਪਰ ਸ਼ਾਂਤੀ ਰੂਪੀ ਮੰਜ਼ਿਲ 'ਤੇ ਨਹੀਂ ਪਹੁੰਚਿਆ, ਰਸਤੇ ਦੇ ਵਿੱਚ ਹੀ ਭਟਕਦਾ ਫਿਰਦਾ ਜਨਮਾਂ ਜਨਮਾਂਤਰਾਂ ਤੋਂ। ਇਸੇ ਕਰਕੇ ਹੀ ਇਹ ਨਾਮ ਪੈ ਗਿਆ 84 ਦਾ ਚੱਕਰ। ਭਾਵ ਚੱਲਿਆ ਸੀ ਪਰ ਸ਼ਾਂਤੀ ਪਰਮਾਤਮਾ ਦੇ ਸਰੂਪ ਤੱਕ ਨਹੀਂ ਪਹੁੰਚਿਆ, ਰਸਤੇ ਦੇ ਵਿੱਚ ਭਟਕਦਾ ਫਿਰਦਾ ਮਾਇਆ ਦੇ ਪਿੱਛੇ ਲੱਗ ਕੇ। ਤੋ ਸਾਧ ਸੰਗਤ ਇਹ ਸਮਝੋ ਕਿ ਸਹਿਸ ਖਟੇ ਲੱਖ ਕੋ ਉਠ ਧਾਵੇ, ਤ੍ਰਿਪਤ ਨਾਵੇ ਮਾਇਆ ਪਾਛੇ ਪਾਵੇ। ਸਾਧ ਸੰਗਤ ਮਾਇਆ ਅੱਗੇ ਅੱਗੇ ਆ ਤੇ ਜੀਵ ਪਿੱਛੇ ਪਿੱਛੇ ਆ। ਮੰਤਰੀ ਬਣਨਾ ਅੱਗੇ ਅੱਗੇ ਆ ਤੇ ਜੀਵ ਪਿੱਛੇ ਪਿੱਛੇ ਆ। ਇਸੇ ਹੀ ਤਰ੍ਹਾਂ ਕੁਰਸੀ ਅੱਗੇ ਅੱਗੇ ਆ ਤੇ ਇਹ ਜੀਵ ਪਿੱਛੇ ਪਿੱਛੇ ਆ। ਮਾਇਆ ਅਮੀਰੀ ਅੱਗੇ ਅੱਗੇ ਆ ਤੇ ਇਹ ਜੀਵ ਪਿੱਛੇ ਪਿੱਛੇ ਆ। ਇਹ ਕਦੀ ਵੀ ਇਹ ਪੂਰਨ ਨਹੀਂ ਹੋ ਸਕਦਾ। ਤੋ ਜੀਵ ਹਮੇਸ਼ਾ ਹੀ ਭਟਕਦਾ ਰਹਿੰਦਾ। ਤੋ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਕਿਰਪਾ ਹੋ ਜਾਂਦੀ ਪਰਮਾਤਮਾ ਜੀ ਦੀ ਤੇ ਫਿਰ ਸ਼ਬਦ ਦਾ ਅਭਿਆਸ ਕੀਤਿਆਂ ਵਿਸ਼ਰਾਮ ਮਿਲ ਜਾਂਦਾ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵਹਿ ਬਾਸ। ਸਾਧ ਸੰਗਤ ਸਤਿਗੁਰ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਦੁੱਖ ਹੁੰਦਾ ਉਹ ਹੁੰਦਾ ਭੈ, ਔਰ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸੁੱਖ ਹੁੰਦਾ ਉਹਦਾ ਨਿਰਭੈਤਾ ਹੋਣਾ, ਬੇਪਰਵਾਹ ਹੋਣਾ, ਇਹ ਸਭ ਤੋਂ ਵੱਡਾ ਸੁੱਖ ਵਾ। ਤੇ ਜਿਹੜਾ ਭੈ ਹੁੰਦਾ ਇਹ ਸਭ ਤੋਂ ਵੱਡਾ ਦੁੱਖ ਹੁੰਦਾ ਕਿ ਮੈਨੂੰ ਕੁਛ ਹੋ ਨਾ ਜਾਵੇ, ਬਾਹਰ ਵੀ ਨਿਕਲਦਾ ਕਿ ਮੇਰਾ ਐਕਸੀਡੈਂਟ ਨਾ ਹੋ ਜਾਵੇ, ਮੈਨੂੰ ਕੋਈ ਬਿਮਾਰੀ ਨਾ ਲੱਗ ਜਾਵੇ, ਮੇਰਾ ਕੋਈ ਮਿੱਤਰ ਜਿਹੜਾ ਮੇਰਾ ਕੋਈ ਸੰਬੰਧੀ ਆ ਉਹ ਵਿਛੜ ਨਾ ਜਾਵੇ, ਮੈਂ ਕਿਤੇ ਗਰੀਬ ਨਾ ਹੋ ਜਾਵਾਂ, ਮੇਰਾ ਧੰਦਾ ਚੌਪਟ ਨਾ ਹੋ ਜਾਵੇ, ਮੇਰੀ ਦੁਕਾਨ ਬੰਦ ਨਾ ਹੋ ਜਾਵੇ, ਮੇਰੀ ਉਮਰ ਘੱਟ ਨਾ ਜਾਵੇ, ਮੇਰੇ 'ਤੇ ਕੋਈ ਵਿਪਤਾ ਨਾ ਆ ਜਾਵੇ, ਕੋਈ ਸੰਕਟ ਨਾ ਆ ਜਾਵੇ, ਮੈਂ ਮਰ ਨਾ ਜਾਵਾਂ, ਮੇਰੀ ਉਮਰ ਨਾ ਘੱਟ ਜਾਵੇ। ਅਨੇਕਾਂ ਪ੍ਰਕਾਰ ਦੇ ਜਿਹੜੇ ਭੈ ਹੋ ਜਾਂਦੇ ਆ ਅਤੇ ਕਈ ਹੱਥ ਹੀ ਧੋਈ ਜਾਂਦੇ ਆ। ਭੈ ਹੋ ਜਾਂਦਾ, ਵਹਿਮ ਹੋ ਜਾਂਦਾ ਕਿ ਹੱਥ ਤੇ ਮੇਰੇ ਸੁੱਚੇ ਨਹੀਂ ਹੋਏ। ਹੱਥ ਇੱਕ ਵਾਰੀ ਧੋਂਦੇ ਆ, ਫਿਰ ਦੁਬਾਰਾ ਹੱਥ ਧੋਂਦੇ ਆ, ਉਹਨਾਂ ਨੂੰ ਐਂ ਲੱਗਦਾ ਕਿ ਜਿੱਦਾਂ ਸੁੱਚੇ ਨਹੀਂ ਹੋਏ। ਕਰੂਲੀਆਂ ਹੀ ਕਰੀ ਜਾਂਦੇ ਆ, ਮੂੰਹ ਹੀ ਧੋਈ ਜਾਂਦੇ ਆ, ਨਹਾਈ ਜਾਂਦੇ ਆ, ਪੈਰ ਹੀ ਧੋਈ ਜਾਂਦੇ ਆ, ਦਿਨਾਂ ਤੋਂ ਹੀ ਡਰੀ ਜਾਂਦੇ ਆ, ਤਰੀਕਾਂ ਤੋਂ ਹੀ ਡਰੀ ਜਾਂਦੇ ਆ। ਤੋ ਇਹੋ ਹੀ ਮ੍ਰਿਤਿੂ ਦਾ ਕਾਰਨ ਬਣਦਾ। ਇਹ ਕਿਉਂ ਕਰਦੇ ਆ? ਇਸ ਕਰਕੇ ਕਰਦੇ ਆ ਕਿ ਮੈਨੂੰ ਕੁਛ ਹੋ ਨਾ ਜਾਵੇ, ਤੋ ਫਿਰ ਹੋ ਹੀ ਜਾਂਦਾ। ਉਹਦੀ ਜ਼ਿੰਦਗੀ ਦੇ ਵਿੱਚ ਕਦੀ ਵੀ ਸੁੱਖ ਦਾ ਸੂਰਜ ਨਹੀਂ ਚੜ੍ਹਦਾ ਜਿਹੜਾ ਭੈ ਦੇ ਵਿੱਚ ਜੀਂਦਾ, ਅਤੇ ਜਿਹੜਾ ਬੇਪਰਵਾਹ ਨਿਰਭੈ ਹੋ ਕੇ ਜੀਂਦਾ ਸਾਧ ਸੰਗਤ, ਉਹਨੂੰ ਹੀ ਭੁੱਖ ਲੱਗਦੀ ਆ, ਉਹ ਰੱਜ ਕੇ ਰੋਟੀ ਖਾਂਦਾ, ਉਹੀ ਰੱਜ ਕੇ ਸੌਂਦਾ, ਉਹੀ ਰੱਜ ਕੇ ਸੇਵਾ ਸਿਮਰਨ ਕਰਦਾ ਅਤੇ ਸਾਰਿਆਂ ਨਾਲ ਚੰਗਾ ਵਿਵਹਾਰ ਕਰਕੇ ਲੰਮੀ ਉਮਰ ਸੁੱਖ ਆਨੰਦ ਮਾਣਦਾ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਭੋਜਨ, ਨਿੰਦਰਾ, ਭੋਗ, ਭੈ, ਇਹ ਜਿਹੜੇ ਚਾਰ ਨੇ, ਇਹ ਪਸ਼ੂਆਂ ਦੇ ਵਿੱਚ ਵੀ ਅਤੇ ਮਨੁੱਖਾਂ ਦੇ ਵਿੱਚ ਵੀ ਸੇਮ ਆ, ਇਹ ਸੇਮ ਆ। ਮਨੁੱਖ ਵੀ ਭੋਜਨ ਖਾਂਦੇ ਆ, ਪਸ਼ੂ ਵੀ ਖਾਂਦੇ ਆ। ਮਨੁੱਖ ਵੀ ਸੌਂਦਾ, ਨੀਂਦਰਾ ਲੈਂਦਾ ਅਤੇ ਪਸ਼ੂ ਵੀ ਲੈਂਦਾ। ਮਨੁੱਖ ਵੀ ਭੋਗਦਾ, ਪਸ਼ੂ ਵੀ ਭੋਗਦੇ ਆ। ਮਨੁੱਖ ਵੀ ਡਰਦਾ ਅਤੇ ਪਸ਼ੂ ਵੀ ਡਰਦੇ ਆ। ਪਰ ਸਾਧ ਸੰਗਤ, ਇਹਨਾਂ ਦੇ ਵਿੱਚ ਜਿਹੜੇ ਪਸ਼ੂ ਦੇ ਨੇ ਉਹ ਸ਼ੁੱਧ ਵਾ, ਮਨੁੱਖ ਦੇ ਨਾਲੋਂ ਸ਼ੁੱਧ ਵਾ। ਉਹ ਕਿਵੇਂ ਸ਼ੁੱਧ ਆ? ਪਸ਼ੂਆਂ ਦਾ ਭੋਜਨ ਜਿਹੜਾ ਹੈਗਾ ਇਹ ਵੀ ਸ਼ੁੱਧ ਵਾ, ਮਨੁੱਖ ਦਾ ਭੋਜਨ ਗ੍ਰਿਸ਼ਟ ਆ। ਭੋਜਨ ਦੇ ਮਾਮਲੇ ਦੇ ਵਿੱਚ ਵੀ ਪਸ਼ੂ ਉੱਤੇ ਆ। ਜੇਕਰ ਨਿੰਦਰਾ ਦੀ ਗੱਲ ਕਰੀਏ ਤੇ ਇਹਦੇ ਵਿੱਚ ਵੀ ਮਨੁੱਖ ਗੋਲੀ ਖਾ ਕੇ ਸੌਂਦਾ ਤਾਂ ਨੀਂਦ ਆਉਂਦੀ ਆ, ਲੇਕਿਨ ਪਸ਼ੂ ਜਿਹੜੇ ਹੈਗੇ ਆ ਉਹ ਜਿੱਥੇ ਵੀ ਉੱਥੇ ਹੀ ਸੌਂ ਜਾਂਦੇ ਆ, ਗੂੜ੍ਹੀ ਨੀਂਦ ਸੌਂਦੇ ਆ, ਉਹਨਾਂ ਦੀ ਨੀਂਦ ਵੀ ਬਿਹਤਰ ਆ। ਭੋਗ ਦੇ ਮਾਮਲੇ ਵਿੱਚ ਵੀ ਮਨੁੱਖ ਜਿਹੜਾ ਉਹ ਆਨੰਦ ਨਹੀਂ ਲੈ ਪਾਉਂਦਾ, ਇਹਦੀ ਗ੍ਰਸਤੀ ਖਰਾਬ ਹੀ ਰਹਿੰਦੀ ਆ। ਲੇਕਿਨ ਪਸ਼ੂ ਜਿਹੜੇ ਨੇ ਇਹ ਭੋਗ ਦੇ ਮਾਮਲੇ ਵਿੱਚ ਵੀ ਆਨੰਦ ਲੈ ਜਾਂਦੇ ਆ। ਭੈ ਦੇ ਮਾਮਲੇ ਦੇ ਵਿੱਚ ਵੀ ਮਨੁੱਖ ਵੀ ਡਰਦਾ, ਪਰ ਜਿਹੜਾ ਪਸ਼ੂ ਆ ਉਹਨੂੰ ਤਾਂ ਇੱਕ ਕੇਵਲ ਮੌਤ ਦਾ ਡਰ ਆ, ਹੋਰ ਉਹਨੂੰ ਕੋਈ ਡਰ ਨਹੀਂ ਗਾ। ਨਾ ਉਹਨੂੰ ਦਿਨਾਂ ਦਾ ਡਰ, ਨਾ ਉਹਨੂੰ ਤਰੀਕਾਂ ਦਾ ਡਰ ਆ। ਤੇ ਪਰ ਪਸ਼ੂ ਨੂੰ ਜਦੋਂ ਕੱਟਦੇ ਆ ਉਦੋਂ ਉਹਨੂੰ ਪਤਾ ਲੱਗ ਜਾਂਦਾ, ਉਦੋਂ ਫਿਰ ਉਹ ਚੀਕਦਾ, ਹੱਥ ਪੈਰ ਮਾਰਦਾ। ਯਾਨੀ ਪਸ਼ੂ ਜਿਹੜਾ ਹੈਗਾ ਉਹ ਮੌਤ ਤੋਂ ਡਰਦਾ, ਬਾਕੀ ਹੋਰ ਕਿਸੇ ਚੀਜ਼ ਤੋਂ ਨਹੀਂ ਡਰਦਾ। ਪਰ ਜਿਹੜਾ ਮਨੁੱਖ ਆ ਇਹ ਮੌਤ ਤੋਂ ਵੀ ਡਰਦਾ, ਇਹ ਹਰੇਕ ਪਲ ਪਲ ਤੋਂ ਹੀ ਡਰਦਾ। ਇਹਦਾ ਭੈ ਜਿਹੜਾ ਹੈਗਾ ਉਹ ਵੀ ਬੁਰਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ, ਬਖਸ਼ਿਸ਼ ਕਰਦੇ ਆ ਕਿ ਭਾਈ ਮਨੁੱਖ ਦਾ ਆਪਣਾ ਹੈ ਹੀ ਕੀ ਆ, ਮਨੁੱਖ ਦਾ ਆਪਣਾ ਹੈ ਹੀ ਕੀ ਆ। ਸਾਧ ਸੰਗਤ, ਜਦੋਂ ਕਿਸੇ ਵਿੱਚ ਤਾਕਤ ਹੁੰਦੀ ਹੈ ਨਾ, ਬਹੁਤ ਤਗੜਾ ਹੱਟਾ ਕੱਟਾ ਕੋਈ ਬਹੁਤ ਤਗੜਾ ਕੋਈ ਸਰੀਰ ਹੋਵੇ ਤੇ ਕਹਿ ਦਿੱਤਾ ਜਾਂਦਾ ਇਹਦੇ ਵਿੱਚ ਤੇ ਹਾਥੀ ਵਰਗੀ ਤਾਕਤ ਆ। ਤੇ ਸਾਧ ਸੰਗਤ ਜੇ ਕੋਈ ਜਿਗਰੇ ਵਾਲਾ ਹੋਵੇ ਤੇ ਕਹਿ ਦਿੱਤਾ ਜਾਂਦਾ ਇਹਦੇ ਵਿੱਚ ਤੇ ਸ਼ੇਰ ਵਰਗਾ ਜਿਗਰਾ। ਜੇਕਰ ਕੋਈ ਸੁੰਦਰ ਆ ਤੇ ਕਹਿ ਦਿੱਤਾ ਜਾਂਦਾ ਇਹ ਤੇ ਮੋਰ ਵਰਗਾ ਸੁੰਦਰ ਆ। ਤੇ ਜੇ ਕਿਸੇ ਦੀਆਂ ਅੱਖਾਂ ਸੋਹਣੀਆਂ ਤੇ ਕਹਿ ਦਿੱਤਾ ਜਾਂਦਾ ਇਹਦੀਆਂ ਤੇ ਅੱਖਾਂ ਹਿਰਨੀ ਵਰਗੀਆਂ। ਇਸੇ ਤਰ੍ਹਾਂ ਹੀ ਜੇ ਕਿਸੇ ਦੀ ਆਵਾਜ਼ ਸੋਹਣੀ ਆ ਤੇ ਕਹਿ ਦਿੱਤਾ ਜਾਂਦਾ ਇਹਦੀ ਆਵਾਜ਼ ਤੇ ਕੋਇਲ ਵਰਗੀ ਆ। ਤੇ ਸਾਧ ਸੰਗਤ ਜੇ ਕੋਈ ਜ਼ਿਆਦਾ ਹੀ ਬੋਲਦਾ ਤੇ ਕਹਿ ਦਿੱਤਾ ਜਾਂਦਾ ਇਹ ਤੇ ਕੁੱਤੇ ਵਾਂਗੂ ਭੌਂਕਦਾ। ਇਸ ਕਰਕੇ ਇਸ ਜੀਵ ਦਾ ਆਪਣਾ ਕੀ ਆ, ਇਹ ਸਾਰਾ ਕੁਛ ਹੀ ਪਸ਼ੂਆਂ ਤੋਂ ਹੀ ਇਹ ਪ੍ਰਾਪਤ ਕਰਦਾ। ਇਸ ਕਰਕੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਪਸ਼ੂ ਜਿਹੜੇ ਨੇ, ਪੰਛੀ ਜਿਹੜੇ ਨੇ, ਇਹ ਮਨੁੱਖ ਨਾਲੋਂ ਜ਼ਿਆਦਾ ਸੁਖੀ ਜ਼ਿੰਦਗੀ ਬਤੀਤ ਕਰਕੇ ਜਾਂਦੇ ਆ ਸੰਸਾਰ ਤੋਂ। ਮਨੁੱਖ ਦਾ ਤੇ ਮਾਤਰ ਨਾਂ ਹੀ ਆ, ਮਨੁੱਖ ਤੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਰੋਂਦਾ ਹੀ ਰਹਿੰਦਾ, ਪਰ ਪਸ਼ੂ ਨੂੰ ਕਿਸੇ ਨੇ ਵੀ ਅੱਜ ਤੱਕ ਰੋਂਦਾ, ਚੀਕਦਾ, ਮਾਰੇ ਗਏ, ਲੁੱਟੇ ਗਏ ਕਰਦਾ ਨਹੀਂ ਵੇਖਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਤੈ ਬਹੁੜ ਜਨਮ ਨਾ ਆਵਾਂ। ਜਿਹੜਾ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਜਨਮ ਜਨਮ ਭਰਮਤ ਫਿਰਿਓ, ਉਹ ਕਹਿੰਦੇ ਆ ਕਿ ਮਿਟਿਓ ਨਾ ਜਮ ਕੋ ਤਰਾਸ। ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿ ਸਾਡਾ ਜਿਹੜਾ ਤਰਾਸ ਸੀ ਉਹ ਖਤਮ ਹੋ ਗਿਆ। ਉਹ ਖਤਮ ਕਿੱਦਾਂ ਹੋਇਆ? ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਹੋ ਗਈ। ਕਹਿੰਦੇ ਏਕ ਸ਼ਬਦ ਮੇਰੇ ਪ੍ਰਾਣ ਬਸਤੇ, ਇੱਕ ਸ਼ਬਦ ਜਿਹੜਾ ਉਹ ਕਿਹੜਾ ਵਾ? ਉਹ ਹੈਗਾ ਸਤ ਚਿੱਤ ਆਨੰਦ ਸਰੂਪ ਬ੍ਰਹਮ ਪਰਮਾਤਮਾ ਵਾਹਿਗੁਰੂ।
ਉਹਦੀ ਜਦੋਂ ਪ੍ਰਾਪਤੀ ਹੁੰਦੀ ਆ, ਉਦੋਂ ਜਦੋਂ ਸਾਖਸ਼ਾਤਕਾਰ ਹੁੰਦਾ ਤੇ ਫਿਰ ਸਾਧ ਸੰਗਤ ਜੀ ਸਾਰੀ ਭਟਕਣਾ ਹੀ ਖਤਮ ਹੋ ਜਾਂਦੀ ਆ। ਮਨ ਮੰਦਰ, ਫਿਰ ਮਨ ਹੀ ਪਵਿੱਤਰ ਮੰਦਰ ਬਣ ਜਾਂਦਾ। ਫਿਰ ਕਿਸੇ ਤੀਰਥ 'ਤੇ ਜਾਣ ਦੀ ਲੋੜ ਨਹੀਂ ਉਹਨੂੰ ਵਿਸ਼ੇਸ਼ ਕਰਕੇ, ਕਿਉਂਕਿ ਉਹਦਾ ਮਨ ਹੀ ਜਿਹੜਾ ਹੈਗਾ ਉਹ ਮੰਦਰ ਵਰਗਾ ਪਵਿੱਤਰ ਬਣ ਜਾਂਦਾ। ਤੇ ਜਿਹੜਾ ਉਹਦਾ ਤਨ ਆ, ਸਰੀਰ, ਵੇਸ ਕਲੰਦਰ, ਤਨ ਵੇਸ ਕਲੰਦਰ, ਭਾਵ ਕਿ ਜਿਹੜਾ ਉਹਦਾ ਤਨ ਆ ਇਹੋ ਹੀ ਸਾਧੂ ਬਣ ਜਾਂਦਾ। ਜਿੱਦਾਂ ਤੀਰਥਾਂ ਦੇ ਉੱਤੇ ਸਾਧੂ ਹੁੰਦੇ ਆ, ਇਸੇ ਤਰ੍ਹਾਂ ਹੀ ਮਨ ਜਿਹੜਾ ਉਹ ਮੰਦਰ ਬਣ ਗਿਆ, ਤੀਰਥ ਬਣ ਗਿਆ, ਤੇ ਜਿਹੜਾ ਤਨ ਆ ਉਹ ਉਸ ਤੀਰਥ ਦੇ ਉੱਤੇ ਸਾਧੂ ਬਣ ਗਿਆ। ਕਹਿੰਦੇ ਘੱਟ ਹੀ ਤੀਰਥ ਨਹਾਵਾਂ, ਤੇ ਜਿਹੜੀ ਉੱਥੇ ਨਦੀ ਹੁੰਦੀ ਆ ਉਹਦੇ ਵਿੱਚ ਫਿਰ ਨਹਾਉਂਦਾ ਵਾ ਸਾਧੂ। ਤੇ ਕਹਿੰਦੇ ਹਿਰਦਾ ਜਿਹੜਾ ਹੈਗਾ ਮੇਰਾ ਉਹ ਇੰਨਾ ਪਵਿੱਤਰ ਹੋ ਗਿਆ, ਤੀਰਥ ਵਰਗਾ, ਉਹ ਨਦੀ ਵਰਗਾ, ਕਿ ਉਹਦੇ ਵਿੱਚ ਹੀ ਮੈਂ ਹੁਣ ਇਸ਼ਨਾਨ ਕਰਦਾ। ਕਿਉਂ? ਕਿਉਂਕਿ ਕਹਿੰਦੇ ਕਿ ਏਕ ਸ਼ਬਦ ਮੇਰੇ ਪ੍ਰਾਣ ਬਸਤੈ ਬਹੁਰ ਜਨਮ ਨਾ ਆਵਾਂ। ਕਹਿੰਦੇ ਹੁਣ ਉਹ ਜਿਹੜਾ ਸ਼ਬਦ ਹੈ ਨਾ, ਸਤਚਿਤ ਆਨੰਦ ਸਰੂਪ ਵਾਹਿਗੁਰੂ, ਉਹਨੂੰ ਸ਼ਬਦ ਆਖਿਆ। ਉਹ ਕਹਿੰਦੇ ਮੇਰੇ ਅੰਦਰ ਹੁਣ ਪ੍ਰਕਾਸ਼ ਹੋ ਗਿਆ ਉਹਦਾ, ਇਸ ਕਰਕੇ ਸਾਰਾ ਕੁਛ ਹੀ ਮੇਰਾ ਨਿਵਰਤ ਹੋ ਗਿਆ, ਸੰਸਾਰ ਮੇਰਾ ਨਿਵਰਤ ਹੋ ਗਿਆ, ਮੈਨੂੰ ਅਸਲੀ ਸਰੂਪ ਦੀ ਪਛਾਣ ਹੋ ਗਈ ਆ। ਹੁਣ ਮੇਰੀ ਜਿਹੜੀ ਉਹ ਭਟਕਣਾ ਜਿਹੜੀ ਸੀ ਨਾ ਉਹ ਮਿਟ ਗਈ ਆ, ਜੰਮ ਦਾ ਤਰਾਸ ਜਿਹੜਾ ਸੀ ਉਹ ਮਿਟ ਗਿਆ। ਤੋ ਸਾਧ ਸੰਗਤ ਪਰਮਾਤਮਾ ਦੀ ਪ੍ਰਾਪਤੀ ਤੇ ਜਿਹੜਾ ਇਹ ਸੰਸਾਰ ਆ ਇਹ ਨਿਵਰਤ ਹੋ ਜਾਂਦਾ ਵਾ। ਤੇ ਜਦੋਂ ਨਿਵਰਤ ਹੋ ਜਾਂਦਾ ਵਾ ਤੇ ਉਦੋਂ ਉਹਨੂੰ ਵਿਸ਼ਰਾਮ ਮਿਲਦਾ, ਤੇ ਇਹੋ ਹੀ ਫਿਰ ਜਿਹੜੀ ਹੈਗੀ ਆ ਉਹ ਭਟਕਣਾ ਜਿਹੜੀ ਹੈਗੀ ਉਹ ਖਤਮ ਹੋ ਜਾਂਦੀ ਹੈ ਤੇ ਵਿਸ਼ਰਾਮ ਮਿਲ ਜਾਂਦਾ। ਤੇ ਇਹੋ ਹੀ ਬਾਣੀ ਦੇ ਵਿੱਚ ਮਕਸਦ ਆ ਪਰਮਾਤਮਾ ਦੀ ਪ੍ਰਾਪਤੀ ਦਾ। ਤੋ ਸਤਿਗੁਰ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ ਜਿਹੜੀਆਂ ਬਾਕੀ ਦੀਆਂ ਜੂਨਾਂ ਨੇ, ਪਸ਼ੂ ਪੰਛੀ ਨੇ, ਇਹ ਮਨੁੱਖ ਦੇ ਜੀਵਨ ਦੇ ਨਾਲੋਂ ਬਿਹਤਰ ਸੁੱਖ ਸ਼ਾਂਤੀ ਦੇ ਨਾਲ ਵੀ ਜੀਵਨ ਬਤੀਤ ਕਰਦੇ ਆ। ਇਹ ਕਦੀ ਵੀ ਸ਼ੰਕਾ ਨਹੀਂ ਕਰਦੇ ਕਿ ਮਹਾਰਾਜ ਕਈ ਇਹੋ ਜਿਹੇ ਪੰਛੀ ਵੀ ਨੇ ਕਿ ਜਿਨ੍ਹਾਂ ਦੀ ਉਮਰ 1 ਸਾਲ ਦੀ ਹੁੰਦੀ ਆ, ਕਈਆਂ ਦੀ 10 ਸਾਲ ਦੀ ਹੁੰਦੀ ਆ, ਤੇ ਇਹਨਾਂ ਨੇ ਕਦੀ ਵੀ ਪਰਮਾਤਮਾ ਦੇ ਅੱਗੇ ਕੋਈ ਸ਼ੰਕਾ ਨਹੀਂ ਕੀਤਾ ਕਿ ਮਹਾਰਾਜ ਸਾਨੂੰ ਇੰਨੀ ਥੋੜ੍ਹੀ ਉਮਰ ਦਿੱਤੀ ਆ, ਬਸ ਜਿੰਨੀ ਵਾਹਿਗੁਰੂ ਨੇ ਉਮਰ ਦਿੱਤੀ ਓਨੀ ਹੀ ਭੋਗਦੇ ਆਨੰਦ ਦੇ ਨਾਲ। ਇਹੋ ਹੀ ਸੁੱਖ ਦਾ ਕਾਰਨ ਬਣਦਾ। ਤੇ ਜਿਹੜਾ ਮਨੁੱਖ ਆ, ਇਹ 100 ਸਾਲ ਦੇ ਮਨੁੱਖ ਨੂੰ ਵੀ ਪੁੱਛ ਲਓ, ਉਹ ਵੀ ਆਖੂਗਾ ਕਿ ਮੇਰਾ ਜਾਣ ਨੂੰ ਜੀਅ ਨਹੀਂ ਕਰਦਾ, ਮੈਨੂੰ ਹੋਰ ਉਮਰ ਮਿਲ ਜਾਂਦੀ ਤੇ ਚੰਗੀ ਸੀਗੀ। ਇਸੇ ਕਰਕੇ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਇਹ ਜਿਹੜੀ ਭਟਕਣਾ ਇਹੋ ਹੀ ਜੰਮ ਵਾ, ਇਹ ਹੀ ਸਭ ਤੋਂ ਵੱਡਾ ਦੁੱਖ ਆ। ਤੋ ਸਾਧ ਸੰਗਤ ਸੇਵਾ ਸਿਮਰਨ ਪਾਠ ਪੂਜਾ ਜਿਹੜਾ ਹੈਗਾ ਉਹ ਜਦੋਂ ਜੀਵ ਕਰਦਾ ਵਾ ਤੇ ਕਈ ਵਾਰੀ ਜੀਵ ਸੋਚਦਾ ਕਿ ਮੈਨੂੰ ਤੇ ਜਿਹੜਾ ਇਹਦਾ ਫਲ ਆ, ਇਹਦਾ ਜਿਹੜਾ ਮੈਨੂੰ ਸੁੱਖ ਵਾ ਉਸੇ ਵੇਲੇ ਹੀ ਮਿਲਣਾ ਚਾਹੀਦਾ, ਉਸੇ ਵੇਲੇ ਕਿਉਂ ਨਹੀਂ ਮਿਲਦਾ। ਬਹੁਤ ਸਾਰੇ ਇੱਦਾਂ ਸੋਚ ਲੈਂਦੇ ਨੇ ਜੀਵ ਕਿ ਮੈਂ ਸੇਵਾ ਸਿਮਰਨ, ਦਾਨ ਪੁੰਨ, ਭਲਾ ਪਰਉਪਕਾਰ ਕਰਦਾ, ਉਸੇ ਵੇਲੇ ਮੈਨੂੰ ਇਹਦਾ ਫਾਇਦਾ ਕਿਉਂ ਨਹੀਂ ਹੁੰਦਾ? ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਜਿਸ ਤਰ੍ਹਾਂ ਰਾਤ ਨੂੰ ਸੌਣ ਲੱਗਿਆਂ ਟਾਈਮ ਪੀਸ 'ਤੇ ਟਾਈਮ ਜਿਹੜਾ ਅਲਾਰਮ ਆ ਉਹ ਲਾ ਲੈਂਦੇ ਆ ਕਿ ਤੜਕੇ ਇੰਨੇ ਵਜੇ ਉੱਠਣ ਦਾ ਅਲਾਰਮ ਲਾ ਲਿਆ, ਰਾਤ 9 ਵਜੇ ਅਲਾਰਮ ਲਾਇਆ ਤੇ ਜਿੰਨੇ ਵਜੇ ਵੀ ਉੱਠਣਾ ਓਨੇ ਵਜੇ ਦਾ ਹੀ ਅਲਾਰਮ ਲਾ ਲਿਆ, 2 ਵਜੇ ਦਾ ਅਲਾਰਮ ਲਾ ਲਿਆ। ਤੇ ਸਾਧ ਸੰਗਤ, ਉਹ ਜਦੋਂ 9 ਵਜੇ ਅਲਾਰਮ ਲਾਇਆ ਤੇ ਉਦੋਂ ਅਲਾਰਮ ਨਹੀਂ ਵੱਜਣਾ, ਅਲਾਰਮ ਨੇ 2 ਵਜੇ ਦਾ ਟਾਈਮ ਆ ਤੇ ਉਦੋਂ ਵੱਜਣਾ ਉਹਨੇ, ਪਹਿਲੋਂ ਨਹੀਂ ਵੱਜਣਾ। ਭਾਵ ਕਿ ਜਦੋਂ ਲੋੜ ਆ ਉੱਠਣ ਦੀ ਉਦੋਂ ਉਹਨੇ ਅਲਾਰਮ ਨੇ ਵੱਜਣਾ, ਆਪਣਾ ਕੰਮ ਕਰਨਾ। ਇਸੇ ਹੀ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਤੂੰ ਜਿਹੜਾ ਸੇਵਾ ਸਿਮਰਨ, ਦਾਨ ਪੁੰਨ, ਭਲਾ ਪਰਉਪਕਾਰ ਹੁਣ ਕਰਦਾ ਵਾਂ, ਇਹਦਾ ਫਾਇਦਾ ਤੈਨੂੰ ਭਾਵੇਂ ਹੁਣ ਉਸੇ ਵੇਲੇ ਨਹੀਂ ਮਿਲਿਆ, ਪਰ ਯਾਦ ਰੱਖੀਂ ਜਦੋਂ ਤੈਨੂੰ ਲੋੜ ਪਵੇਗੀ, ਜਦੋਂ ਤੈਨੂੰ ਇਹਦੀ ਜ਼ਰੂਰਤ ਹੋਵੇਗੀ, ਉਦੋਂ ਇਹਦਾ ਫਲ ਤੈਨੂੰ ਜ਼ਰੂਰ ਉਸ ਟਾਈਮ ਪੀਸ ਦੇ ਅਲਾਰਮ ਵਾਂਗੂ ਪ੍ਰਾਪਤ ਹੋਵੇਗਾ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਧਿਆਨ ਧਰੋ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਮਹਾਰਾਜ ਜੀ ਦਾ ਉਪਦੇਸ਼ ਪ੍ਰਾਪਤ ਕਰੋ, ਉਪਦੇਸ਼ 'ਤੇ ਚੱਲੋ, ਆਪਣਾ ਜੀਵਨ ਸਫਲਾ ਕਰੋ ਤੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।